ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh GiLL। ਪਿਆਰ ਸਹਿਤ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਫਿਰ ਇੱਕ ਘੁੰਮਣ ਘੇਰੀ ਦੇ ਵਿੱਚ ਪੈ ਗਿਆ। ਜੇ ਉੱਨੀ ਸੌ ਚੁਰਾਸੀ ਤੋਂ ਬਾਅਦ ਜੋ ਸਿਆਸਤ ਦੇ ਵਿੱਚ ਉਥਲ-ਪੁਥਲ ਹੋਈ, ਕੌਣ ਆਪਦਾ ਸੀ, ਕੌਣ ਬੇਗਾਨਾ ਸੀ, ਸਮਝਣਾ ਔਖਾ ਹੋਇਆ ਪਿਆ ਸੀ। ਅੱਜ ਫਿਰ ਜਿਹੜੀ ਸਿਆਸਤ ਹੈ ਫਿਰ ਉਸੇ ਰਾਹ ਤੇ ਚੱਲ ਪਈ, ਕਿਉਂਕਿ ਜਿਹੜੇ ਲੋਕਾਂ ਨੇ, ਮੈਂ ਪੁਲਿਸ ਦੀ ਨੌਕਰੀ ਕੀਤੀ, ਮੈਂ ਉਸ ਵੇਲੇ ਭਰਤੀ ਹੋਇਆ ਜਦੋਂ ਖਾੜਕੂਵਾਦ ਪੂਰਾ ਚਰਮ ਸੀਮਾ ਤੇ ਸੀ। ਉਸ ਵੇਲੇ ਦਾ ਤਸ਼ੱਦਦ, ਉਸ ਵੇਲੇ ਦਾ ਨਫ਼ਰਤ ਜਿਹੜੀ ਇੱਕ ਸਾਡੀ ਕੌਮ ਆਪਸੀ ਨਫ਼ਰਤ ਦੀ ਸ਼ਿਕਾਰ ਹੋਈ। ਮੇਰੀ ਕੋਸ਼ਿਸ਼ ਉਸ ਵੇਲੇ ਵੀ ਇਹੀ ਰਹੀ ਵੀ ਮੈਂ ਜਿੰਨਾ ਕਿਸੇ ਦਾ ਭਲਾ ਕਰ ਸਕਦਾ ਹੋਇਆ ਮੈਂ ਕੀਤਾ। ਬਥੇਰੇ ਮੈਂ ਪੰਜ ਛੇ ਮੁੰਡੇ ਤਾਂ ਮੈਂ ਖੁਦ ਐਨ ਮੌਤ ਵਾਲੇ ਫੱਟੇ ਤੋਂ ਜਿਵੇਂ ਕਿ ਇਹ ਖਿੱਚ ਕੇ ਲਿਆਂਦੇ। ਉਹਨਾਂ ਚੋਂ ਕੁਛ ਅੱਜ ਜਿਉਂਦੇ ਵੀ ਆ, ਬਹੁਤ ਇੱਜ਼ਤ ਕਰਦੇ ਆ। ਉਹਨਾਂ ਵਿੱਚੋਂ ਇੱਕ ਵੀਰ ਦਾ ਮੈਨੂੰ ਅੱਜ ਫੋਨ ਆਇਆ ਸੀ ਬਾਹਰੋਂ, ਮੈਨੂੰ ਕਹਿੰਦੇ ਜੀ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਵੀ ਤੁਹਾਡੀ ਬੜੀ ਤਾਰੀਫ ਕਰਦਾ, ਇੱਕ ਇੰਟਰਵਿਊ ਦੇ ਵਿੱਚ ਵੀ ਤੁਹਾਡਾ ਜ਼ਿਕਰ ਕਰਦਾ। ਉਹਨਾਂ ਨੇ ਇੰਟਰਵਿਊ ਵੀ ਮੈਨੂੰ ਭੇਜੀ। ਉਹ ਉਹ ਦੋਸਤੋ ਗੱਲ ਇਹ ਸੀ ਮੇਰੀ, ਮੈਂ ਅੱਗੇ ਵੀ ਕਲੀਅਰ ਕੀਤਾ ਹੈ ਵੀ ਜਦੋਂ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਸਾਹਿਬ ਫੜੇ ਸੀ ਨਾ ਜਗਰਾਉਂ, ਮੇਰੀ ਡਿਊਟੀ ਜਗਰਾਉਂ ਨਹੀਂ ਸੀਗੀ। ਮੈਂ ਫਰੀਦਕੋਟ ਦਾ ਭਰਤੀ ਹਾਂ ਤੇ ਡਿਊਟੀ ਮੇਰੀ ਫਰੀਦਕੋਟ ਥਾਣੇ ਸਦਰ ਫਰੀਦਕੋਟ ਸੀ। ਉੱਥੇ ਦੇ ਜਿਹੜੇ ਐਸਐਚਓ ਸੀ ਉਹ ਅੱਜ ਦੁਨੀਆ 'ਚ ਨਹੀਂ ਗੇ, ਮੈਂ ਨਾਂ ਨਹੀਂ ਲਊਂਗਾ ਉਹਨਾਂ ਦਾ ਕਿਉਂਕਿ ਕਈ ਕਾਰਨ ਹੁੰਦੇ ਆ। ਮੈਂ ਉਸ ਵੇਲੇ ਗੱਡੀ ਚਲਾਉਣੀ ਜਾਣਦਾ ਸੀ, ਨਵਾਂ ਕਮਾਂਡੋ ਕਰਕੇ ਆਇਆ ਸੀ, ਐਸਐਚਓ ਨਵਿਆਂ ਮੁੰਡਿਆਂ ਨੂੰ ਨਾਲ ਗਨਮੈਨ ਰੱਖ ਲੈਂਦੇ ਸੀ। ਪਰ ਮੈਂ ਚੌਂਕੀ ਘੁਮਿਆਰੇ ਉਸ ਵੇਲੇ ਮੁਨਸ਼ੀ ਲੱਗਾ ਹੋਇਆ ਸੀ। ਉਹਨਾਂ ਨੇ ਮੈਨੂੰ ਉੱਥੋਂ ਵਾਪਸ ਬੁਲਾਇਆ, ਮੈਨੂੰ ਕਹਿੰਦੇ ਮੈਂ ਦੋ ਕੁ ਦਿਨ ਕਿਤੇ ਜਾਣਾ ਹੈ ਤੇ ਤੂੰ ਗੱਡੀ ਚਲਾ ਲੈਣਾ, ਤੇ ਮੈਂ ਕਿਹਾ ਜੀ ਹਾਂ। ਉਹ ਜਦੋਂ ਸਾਡੇ ਜਿਹੜੇ ਉਸ ਵੇਲੇ ਵੀ ਸੋਢੀ ਜਿਹੜਾ ਉੱਥੇ ਸੀਆਈਏ ਜਗਰਾਉਂ ਇੰਚਾਰਜ ਸੀ, ਉਹਦਾ ਬੜਾ ਜ਼ਿਕਰ ਹੋਇਆ, ਬੜਾ ਉਹਦਾ ਉਸ ਵੇਲੇ ਬੜਾ ਜ਼ਿਕਰ ਚ ਰਿਹਾ ਉਹ ਅਫਸਰ, ਕਿਉਂਕਿ ਸਵਰਨ ਸਿੰਘ ਜਦੋਂ ਐਸਐਸਪੀ ਸੀ ਉਹ ਫਿਰ ਉਹਨਾਂ ਨੂੰ ਨਾਲ ਹੀ ਲੈ ਜਾਂਦੇ ਸੀ। ਉਹਨਾਂ ਦਾ ਇੱਕ ਆਪਦਾ ਹੀ ਗਰੁੱਪ ਸੀਗਾ ਵੱਖਰਾ ਹੀ ਜਿਹੜਾ ਇਹ ਕੰਮ ਕਰਦਾ ਸੀ। ਸਦਰ ਫਰੀਦਕੋਟ ਕੰਮਿਆਣੇ ਪਿੰਡ ਦੇ ਕੋਲ ਉਹਨਾਂ ਨੇ ਇੱਕ ਮੁੰਡਾ ਫੜਿਆ ਸੀਗਾ, ਸ਼ਾਇਦ ਹਰਭਜਨ ਸਿੰਘ ਸੁਲਤਾਨਵਿੰਡ ਸੀ ਉਹ। ਉਹ ਮੁੰਡਾ ਸਾਈਨਾਈਡ ਖਾ ਗਿਆ ਸੀ, ਬੜਾ ਜਵਾਨ ਮੁੰਡਾ ਸੀ ਉਹ, ਉੱਥੇ ਘੁਲਿਆ ਵੀ ਇਹਨਾਂ ਨਾਲ ਕਾਫੀ। ਤੇ ਉਹਨਾਂ ਦੇ ਨਾਲ ਸੀਗਾ ਠਾੜੇ ਮੌੜ ਪਿੰਡ ਤੋਂ ਥੰਮਣ ਸਿੰਘ। ਮੈਨੂੰ ਅੱਜ ਵੀ ਯਾਦ ਹੈ ਉੱਨੀ ਸੌ ਬਾਨਵੇਂ ਦੀ, ਸ਼ਾਇਦ ਇਕਾਨਵੇਂ ਦੀ ਜਾਂ ਤਾਂ ਗੱਲ ਆ ਜਾਂ ਬਾਨਵੇਂ ਸ਼ੁਰੂ ਦਾ।
ਉਹ ਕੋਈ ਅਸਲੇ ਦੀ ਗੱਲਬਾਤ ਸੀ, ਕੁਝ ਹੋਰ ਉਹਨਾਂ ਦੀ ਆਪ ਦਾ ਕੋਈ ਮੈਟਰ ਹੋਣਾ, ਕਿਉਂਕਿ ਮੈਂ ਤਾਂ ਉਸ ਵੇਲੇ ਕਾਂਸਟੇਬਲ ਸੀ। ਉਹ ਮੈਨੂੰ ਸੀਆਈਏ ਜਗਰਾਉਂ ਛੱਡ ਕੇ ਆਪ ਉਹ ਅੱਗੇ ਐਸਐਸਪੀ ਸਾਹਿਬ ਨੂੰ ਮਿਲਣ ਚਲੇ ਗਏ। ਉੱਥੇ ਹੀ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਵਾਲਾ ਵੀ ਫੜਿਆ ਹੋਇਆ ਸੀ। ਤੇ ਉੱਥੇ ਜਦੋਂ ਸੰਤਰੀ ਮੁੰਡਾ ਸੀਗਾ, ਉਹ ਅਸੀਂ ਇੱਕ ਦੂਜੇ ਨੂੰ ਜਾਣਦੇ ਹੀ ਹੁੰਦੇ ਆ, ਟ੍ਰੇਨਿੰਗ ਟਰੂਨਿੰਗ ਇਕੱਠਿਆਂ ਨੇ ਕੀਤੀ ਹੁੰਦੀ, ਸਾਰੇ ਮੁੰਡੇ ਉੱਥੇ ਕੋਈ ਨਾ ਕੋਈ ਜਾਣ ਪਛਾਣ ਨਿਕਲ ਹੀ ਆਉਂਦਾ। ਉਹ ਜਦੋਂ ਰੋਟੀ ਅੰਦਰ ਭੇਜੀ ਤੇ ਰੋਟੀ ਜਥੇਦਾਰ ਜੀ ਤੋਂ ਤਾਂ ਖਾਧੀ ਨਹੀਂ ਗਈ, ਤੇ ਰੋਟੀ ਉਹ ਅਸੀਂ ਖਾ ਲਈ ਉੱਥੇ, ਕੁਛ ਇਹਨਾਂ ਨੇ ਖਾ ਲਈ, ਪਤਾ ਨਹੀਂ, ਮੈਂ ਇੱਕ ਫੁਲਕਾ ਮੈਂ ਵੀ ਖਾਧਾ, ਮੈਨੂੰ ਯਾਦ ਹੈ। ਪਰ ਉਹ ਇਸ ਕਰਕੇ ਖਾਧੀ ਸੀ ਵੀ ਬਾਹਰ ਬੀਬੀ ਜੀ ਨੂੰ, ਉਹਨਾਂ ਦੀ ਧਰਮ ਪਤਨੀ ਨੂੰ ਇਹ ਯਕੀਨ ਹੋ ਜਾਏ ਵੀ ਜਥੇਦਾਰ ਜੀ ਨੇ ਫੁਲਕਾ ਛਕ ਲਿਆ, ਕਿਉਂਕਿ ਘਰ ਦੇ ਬੜੇ ਉਸ ਵੇਲੇ ਪਰੇਸ਼ਾਨੀ 'ਚ ਹੁੰਦੇ ਆ। ਤੇ ਮੈਂ ਇਹ ਗੱਲ ਸੋਚਦਾ ਹੁੰਦਾ ਵੀ ਸ਼ਾਇਦ ਪਤਾ ਨਹੀਂ ਉਸ ਘਰ ਦਾ ਜਥੇਦਾਰ ਦੇ ਸਾਹਿਬ ਦੇ ਘਰ ਦਾ ਨਮਕ ਖਾਧਾ ਤੇ ਜਿਹੜਾ ਬਹਿ ਬੁਲਾ ਕੇ ਫੁੱਟਿਆ। ਤੇ ਅੱਜ ਜੋ ਮਹਾਰਾਜ ਸੇਵਾ ਲੈ ਰਿਹਾ, ਮੈਂ ਕਦੇ ਨਹੀਂ ਕਹਿੰਦਾ ਹੁੰਦਾ ਮੈਂ ਆਹ ਕੀਤਾ ਉਹ ਕੀਤਾ। ਹੁਣ ਉਹ ਤੁਹਾਨੂੰ ਮੈਂ ਸੁਣਾਉਣਾ ਹੈ ਰਿਕਾਰਡਿੰਗ ਥੋੜੀ ਜੀ, ਜਸਕਰਨ ਸਿੰਘ ਕਾਹਨ ਸਿੰਘ ਵਾਲੇ ਵਾਲਾ ਕੀ ਕਹਿ ਰਿਹਾ, ਪਹਿਲਾਂ ਸੁਣਿਓ ਉਹ।
ਅਵਤਾਰ ਸਿੱਧੂ ਨੂੰ ਪਤਾ ਲੱਗਿਆ, ਅਵਤਾਰ ਸਿੱਧੂ ਉੱਥੇ ਆ ਕੇ, ਮੇਰੀ ਭੈਣ ਨੇ ਟੈਲੀਫੋਨ ਕਰਤਾ ਜਸਕਰਨ ਸਿੰਘ, ਸਾਡੇ ਘਰੇ ਟੈਲੀਫੋਨ ਸੀ। ਇਹ ਉੱਥੇ ਗਏ, ਉੱਥੇ ਜਾ ਕੇ ਇਹਨਾਂ ਨੇ ਦੋ ਤਿੰਨ ਦਿਨ ਲਾਏ, ਦੋ ਤਿੰਨਾਂ ਦਿਨਾਂ ਦੇ ਵਿੱਚ ਇਹਨਾਂ ਨੇ ਸਿਫਾਰਸ਼ ਕਰਕੇ ਮੈਨੂੰ ਛੁਡਾ ਲਿਆ। ਜਦੋਂ ਮੈਂ ਆਇਆ ਤੇ ਮੈਨੂੰ ਕੋਈ ਪਤਾ ਨਹੀਂ ਸੀ। ਇਹ ਤੁਸੀਂ ਸਤਪਾਲ ਤੋਂ ਪੁੱਛ ਲਿਓ ਜੋ ਮੇਰਾ ਹਾਲ ਸੀ।
ਮੈਂ ਇੰਟਰਵਿਊ ਕੀਤੀ ਹੋਈ ਉਹਨਾਂ ਦੀ, ਹਾਂ।
ਹਾਂ, ਸਤਪਾਲ ਤੋਂ ਪੁੱਛਿਆ ਜੀ, ਉਹਨੂੰ ਪੁੱਛਿਆ ਜੀ ਵੀ ਮੇਰਾ ਕੀ ਹਾਲ ਸੀ। ਜਦੋਂ ਮੇਰੇ ਵੇਖਣ ਗਏ ਤਾਂ ਮੇਰੇ ਕੋਲ ਦੀ ਲੰਘ ਗਏ, ਕਹਿੰਦੇ ਹੈ ਹੀ ਨਹੀਂ ਜਸਕਰਨ ਸਿੰਘ ਇੱਥੇ ਹੈ। ਜਦੋਂ ਵੇਖਿਆ ਉਹਨੇ, ਉਹਨੇ ਕਿਹਾ, ਉਹਨੇ ਦੱਸਿਆ ਕਿਤੇ ਵੀ ਕਿ ਉਦੋਂ ਤਾਂ ਮੈਨੂੰ ਪਤਾ ਨਹੀਂ ਇਹ ਸਤਪਾਲ ਆ। ਇਸ ਕਰਕੇ ਇਹ ਜਦੋਂ ਸਾਰੀ ਜਦੋਂ ਗੱਲਬਾਤ ਹੋ ਗਈ ਤਾਂ ਫੇਰ ਭਾਈ ਜਦੋਂ ਮੈਂ ਕਿਹਾ ਕਿ
ਸ਼ਾਇਦ ਮੇਰਾ ਖਿਆਲ ਆ ਵੀ ਦੁੱਧ ਦਾ ਗਲਾਸ ਇਹਨਾਂ ਨੂੰ ਮੈਂ ਜਸਕਰਨ ਨੂੰ ਉੱਥੇ, ਕਿਉਂਕਿ ਮੈਂ ਅੰਦਰ ਮੁਨਸ਼ੀ ਕੋਲੇ ਬੈਠਾ ਸੀ। ਉਹ ਦੋਸਤੋ ਉਸ ਵੇਲੇ ਹੋਇਆ ਅਸਲ ਵਿੱਚ ਕੀ, ਜਸਕਰਨ ਨੂੰ ਮੈਂ ਕਿਵੇਂ ਜਾਣਦਾ ਸੀ, ਮੈਂ ਥੋੜਾ ਜਿਹਾ ਟਾਈਮ ਸਾਦਕ ਥਾਣੇ ਰਿਹਾ, ਮੈਂ ਐਸਐਚਓ ਦੇ ਨਾਲ ਗਨਮੈਨ ਰਿਹਾ। ਤੇ ਉੱਥੇ ਵੀ ਇੱਕ ਲੜਕਾ ਮੁਕਤਸਰ ਏਰੀਏ ਦਾ, ਉਹਦੀ ਚਾਚੀ ਨੇ ਆਪਦੇ ਭਰਾ ਦੇ ਨਾਲ ਮਤਲਬ ਗਿੱਟ ਮਿੱਟ ਕਰਕੇ ਉਹ ਮੁੰਡੇ ਨੂੰ ਪ੍ਰਾਪਰਟੀ ਘਰੋਂ ਵੀ ਉਹ ਚੰਗੀ ਆਉਂਦੀ ਸੀਗੀ, ਵੀ ਚਾਚੇ ਦੇ ਤਿੰਨ ਬੇਟੇ ਸੀ, ਉਹ ਇਕੱਲਾ ਮੁੰਡਾ ਸੀ, ਇੱਕ ਉਹਨੂੰ ਆਪਣੇ ਨਾਨਕਿਆਂ ਤੋਂ ਜਾਇਦਾਦ ਆਉਂਦੀ ਸੀ, ਪਰਿਵਾਰ ਇਕੱਠਾ ਸੀ, ਜੁਆਇੰਟ ਫੈਮਿਲੀ ਸੀ। ਉਹ ਚਾਚੀ ਦੇ ਮਨ ਦੇ ਵਿੱਚ ਕੋਈ ਇਹੋ ਜਿਹੀ ਬੇਈਮਾਨੀ ਆ ਗਈ ਵੀ ਜੇ ਇਹਨੂੰ ਕਿਵੇਂ ਨਾ ਕਿਵੇਂ ਪਾਸੇ ਕਰਾ ਦਈਏ, ਵੀ ਮੁੰਡਾ ਕਿਵੇਂ ਨਾ ਕਿਵੇਂ ਖਪਾ ਦਈਏ, ਤੇ ਪ੍ਰਾਪਰਟੀ ਉੱਥੋਂ ਵਾਲੀ ਵੀ ਤੇ ਇੱਥੇ ਵਾਲੀ ਵੀ ਮੇਰੇ ਬੱਚਿਆਂ ਨੂੰ ਆ ਜੀ। ਜਾਇਦਾਦਾਂ ਪਿੱਛੇ ਬੜੇ ਖੂਨ ਸਾਡੇ ਚਿੱਟੇ ਹੋਏ ਪੰਜਾਬੀਆਂ ਦੇ। ਉਹਦੇ ਭਰਾ ਦੀ ਪੁਲਿਸ ਦੇ ਅਫਸਰਾਂ ਦੇ ਨਾਲ ਬਹਿਣੀ ਉੱਠਣੀ ਸੀ, ਤੇ ਉਹ ਸਾਨੂੰ ਉਦੋਂ ਪਤਾ ਲੱਗਿਆ ਵੀ ਪੱਚੀ ਲੱਖ ਰੁਪਈਆ ਤੇ ਪਿਸਤੌਲ ਕਿਸੇ ਅਫਸਰ ਨੇ ਕੋਲੋਂ ਹੀ ਕਰ ਕੁਰ ਕੇ ਦਿੱਤਾ ਸੀ। ਪਰ ਉੱਥੇ ਸਾਦਕ ਜਿਹੜੇ ਐਸਐਚਓ ਸੀ, ਉਹ ਮੈਂ ਇਹ ਕਹਿੰਦਾ ਨਾ ਸਾਰੀ ਪੁਲਿਸ ਨਹੀਂ ਸੀ ਉਸ ਵੇਲੇ ਜੀ, ਬੜੀ ਐਸਐਚਓ, ਬੜੇ ਪੁਲਿਸ ਅਫਸਰਾਂ ਨੇ ਬੜੇ ਮੁੰਡਿਆਂ ਨੂੰ ਬਚਾਇਆ ਬਖਸ਼ਿਆ। ਉਹ ਮੁੰਡਾ ਵੀ ਉਹ ਮੇਰੀ ਬਦੌਲਤ ਲਾ ਲਓ, ਰਾਤ ਦਾ ਟਾਈਮ ਸੀ, ਉਹ ਬੱਚਾ ਰੋਈ ਜਾਂਦਾ ਸੀ ਮੁੰਡਾ, ਮੈਂ ਵੀ ਉਦੋਂ ਹਮ ਉਮਰ ਜਿਹੇ ਹੀ ਸੀਗੇ, ਉਹ ਬੱਚਾ ਉੱਨੀ ਕੁ ਸਾਲ ਦਾ ਹੋਊ, ਮੈਂ ਵੀਹ ਸਾਲ ਦਾ ਹੂੰ, ਇੰਨਾ ਕੀ ਫਰਕ ਸੀ।
ਤੇ ਐਸਐਚਓ ਸਾਹਿਬ ਬੜੇ ਚੰਗੇ ਨੇਕ ਇਨਸਾਨ ਸੀ, ਉਹਨਾਂ ਨੂੰ ਵੀ ਜਦੋਂ ਪਤਾ ਲੱਗਿਆ ਵੀ ਇਨਕਾਊਂਟਰ ਕਰਨ ਵਾਸਤੇ ਮੁੰਡਾ ਦਿੱਤਾ, ਉਹ ਕਹਿੰਦੇ ਵੀ ਨਹੀਂ ਕਰਾਂਗੇ, ਪਰ ਉਹ ਆਪਾਂ ਕਿਤੇ ਹੋਰ ਜ਼ਿਕਰ ਕਰਾਂਗੇ। ਉਦੋਂ ਵੀ ਜਸਕਰਨ ਨੂੰ ਜਦੋਂ ਐਸਐਚਓ ਸਾਹਿਬ ਉਸ ਮਾਮਲੇ 'ਚ ਉਹਨਾਂ ਦੀ ਪੁਲਿਸ ਲਾਈਨ ਦੀ ਬਦਲੀ ਹੋਈ, ਬਾਅਦ 'ਚ ਉਹਨਾਂ ਨੂੰ ਹੋਰ ਵੀ ਖਮਿਆਜਾ ਭੁਗਤਣਾ ਪਿਆ, ਤੇ ਜਸਕਰਨ ਵੀ ਉੱਥੇ ਪੁੱਛਗਿੱਛ ਵਾਸਤੇ ਲਿਆਂਦਾ ਸੀ, ਤੇ ਜਸਕਰਨ ਨੂੰ ਵੀ ਉਹਨਾਂ ਨੇ ਛੱਡਤਾ ਸੀ, ਕਹਿੰਦੇ ਜਾ ਯਾਰ ਜਦੋਂ ਇੱਕ ਦਾ ਭੁਗਤ ਲੰਘ ਤੇਰਾ ਵੀ ਪੁੱਤ ਵੀ ਜਾ। ਜੇ ਉਸ ਉਦੋਂ ਜਸਕਰਨ ਨੂੰ ਮੈਂ ਜਾਣਦਾ ਕਰਕੇ, ਤੇ ਜਿਹੜੇ ਜਸਕਰਨ ਦੇ ਸਿਫਾਰਸ਼ੀ ਸੀ ਨਾ, ਉਦੋਂ ਅਫਸਰ ਇੱਕ ਚਿੱਟ ਦਿੰਦੇ ਹੁੰਦੇ ਸੀ, ਕੋਰਟ ਵਾਰਡ ਲਿਖਿਆ ਹੁੰਦਾ ਸੀ ਵੀ ਆਹ ਬੰਦਾ ਰਿਲੀਜ਼ ਕਰ ਦਿਓ। ਉਹਨਾਂ ਨੇ ਮੁਨਸ਼ੀ ਨੂੰ ਲਿਆ ਕੇ ਇਹਦੇ ਬਾਰੇ ਆਏ। ਉਹ ਜਦੋਂ ਬੰਦਾ ਆਮ, ਜਦੋਂ ਹੁਣ ਤੁਸੀਂ ਮੈਨੂੰ ਵੀ ਐਂ ਦੇਖੋਗੇ, ਜਦੋਂ ਬੰਦਾ ਇੰਟਰੋਗੇਸ਼ਨ ਕੀਤਾ ਹੁੰਦਾ ਉਦੋਂ ਤਾਂ ਬੰਦਾ ਆਪ ਤਾਂ ਵੈਸੇ ਨਹੀਂ ਸਿਆਣ ਚ ਆਉਂਦਾ। ਬਥੇਰੇ ਮਾਂ ਪਿਓ ਮੈਂ ਵੇਖਿਆ ਵੀ ਜਿਹੜੇ ਪੁੱਤਾਂ ਨੂੰ ਨਹੀਂ ਪਛਾਣ ਸਕੇ ਸੀ ਸਕਦੇ ਸੀਗੇ, ਵੇਖ ਕੇ ਮੁੜ ਜਾਂਦੇ ਸਾਡਾ ਬੱਚਾ ਇੱਥੇ ਹੈ ਨਹੀਂ। ਇਵੇਂ ਹੀ ਜਸਕਰਨ ਦੇ ਰਿਸ਼ਤੇਦਾਰ ਵੇਖ ਕੇ ਉਹ ਕਹਿੰਦੇ ਵੀ ਜੇ ਹੈਗਾ ਤੁਹਾਡਾ ਤੇ ਤੁਸੀਂ ਆ ਮੈਂ ਚਿੱਟ ਦਿੱਤੀ ਆ ਉੱਥੇ ਮੁਨਸ਼ੀ ਨੂੰ ਦੇ ਦਿਓ ਤੇ ਉਹ ਛੱਡ ਦੂਗਾ। ਉਹ ਵਿਚਾਰੇ ਦੇਖ ਕੇ ਮੁੜ ਗਏ, ਕਹਿੰਦੇ ਵੀ ਜਸਕਰਨ ਇੱਥੇ ਹੈ ਨਹੀਂ। ਓਨੇ ਚਿਰ ਨੂੰ ਮੈਂ ਵੀ ਉੱਠ ਕੇ ਬਾਹਰ ਗੇਟ ਤੇ ਆ ਗਿਆ, ਤੇ ਗੇਟ ਤੇ ਖੜੇ ਉਹ ਬਾਹਰ ਗੱਲਾਂ ਕਰੀ ਜਾਂਦੇ ਸੀ ਵੀ ਜਾ ਕੇ ਦੱਸੋ ਵੀ ਪਤਾ ਹੋਰ ਥਾਂ ਕਰੋ ਵੀ ਜਸਕਰਨ ਇੱਥੇ ਹੈ ਨਹੀਂ। ਮੈਂ ਕਿਹਾ ਜੀ ਕਿਹੜਾ ਜਸਕਰਨ, ਕਾਹਨ ਸਿੰਘ ਵਾਲਾ? ਕਹਿੰਦੇ ਹਾਂ। ਮੈਂ ਕਿਹਾ ਉਹ ਅੰਦਰ ਹੀ ਆ। ਮੈਂ ਫੇਰ ਉਹਨਾਂ ਨੂੰ ਮੋੜ ਕੇ ਲਗਿਆ ਤੇ ਮੁਨਸ਼ੀ ਨੂੰ ਮੈਂ ਕਿਹਾ ਯਾਰ ਜਾਨ ਬਖਸ਼ੀ ਹੁੰਦੀ ਕਰ। ਮੁਨਸ਼ੀ ਵੀ ਚੰਗਾ ਸੀ, ਉਹ ਕਹਿੰਦਾ ਲੈ ਜਾਓ ਜੀ ਛੇਤੀ ਕਰੋ ਲੈ ਜਾਓ, ਪਤਾ ਨਹੀਂ ਵੀ ਇੱਥੇ ਕੀ ਬਣ ਜਾਣਾ। ਹੁਣ ਦੋਸਤੋ ਦੇਖੋ, ਅਸੀਂ ਤਾਂ ਉਦੋਂ ਸੀ ਛੋਟੇ ਰੈਂਕਾਂ ਤੇ, ਜਿੰਨਾ ਕੁ ਸਾਥੋਂ ਹੋਇਆ ਅਸੀਂ ਬਥੇਰਾ ਕੀਤਾ। ਚਮਕੌਰ ਸੀ ਮੁੰਡਾ ਲੰਡਿਆਂ ਤੋਂ, ਮੈਂ ਬਾਘੇ ਪੁਰਾਣੇ ਥਾਣੇ ਸੀ, ਉਹ ਮੁੰਡੇ ਦੀ ਜਾਨ ਬਖਸ਼ੀ ਕੀਤੀ, ਅੱਜ ਲੰਡੇ ਪਿੰਡ ਸਾਰਾ ਜਾਣਦਾ ਇਹਦੇ ਬਾਰੇ, ਜਿਹਨੂੰ ਮਰਜ਼ੀ ਤੁਸੀਂ ਬੱਚੇ ਬੱਚੇ ਨੂੰ ਜਾ ਕੇ ਪੁੱਛ ਲਿਓ। ਚੂੜ ਚੱਕ ਦਾ ਮੁੰਡਾ ਸੀ, ਬੜੇ ਮੈਂ ਜਿੰਨੇ ਕੁ ਮੈਥੋਂ ਹੋ ਸਕਿਆ ਬਥੇਰਾ ਕੀਤਾ। ਇਹ ਚੀਜ਼ ਦਾ ਖਮਿਆਜਾ ਵੀ ਭੁਗਤਣਾ ਪਿਆ। ਤੇ ਉਦੋਂ ਜਸਕਰਨ ਵਿਚਾਰਾ ਜਦੋਂ ਇਹਦੀ ਮਦਰ ਦਾ ਭੋਗ ਸੀਗਾ, ਮੇਰੇ ਨਾਲ ਬਹੁਤ ਵਰਤ ਵਰਤਾਵਾ ਚੰਗਾ ਰੱਖਦਾ ਉਹ, ਤੇ ਉਹਦੀ ਮਦਰ ਦਾ ਭੋਗ ਸੀਗਾ ਉਦਣ ਵੀ ਉਹਨੇ ਇਹੀ ਉੱਥੇ ਸਾਰਿਆਂ 'ਚ ਗੱਲ ਕਹੀ, ਕਹਿੰਦੇ ਵੀ ਜੇ ਮੈਂ ਅੱਜ ਬੋਲ ਰਿਹਾ ਤੇ ਇਸ ਬੰਦੇ ਦੀ ਬਦੌਲਤ। ਨਹੀਂ, ਮੈਂ ਕਿਹਾ ਜੀ ਮੈਂ ਕੁਛ ਨਹੀਂ, ਉਹ ਕਰਾਉਣ ਵਾਲਾ ਪਰਮਾਤਮਾ, ਕਰਾਉਣ ਵਾਲਾ ਰੱਬ ਹੁੰਦਾ, ਆਪਾਂ ਕਿਸੇ ਦਾ ਕੀ ਕਰਨਾ। ਹੁਣ ਮੈਂ ਆਵਾਂ ਵੀਰੋ, ਜਿਹੜੀਆਂ ਜਿਵੇਂ ਸਿਆਣਿਆਂ ਦੀ ਇੱਕ ਕਹਾਵਤ ਆ ਵੀ ਤਿੰਨ ਪੂਰਬੀਏ ਤੇ ਤੇਰਾਂ ਚੁੱਲ੍ਹੇ, ਉਹ ਹਾਲ ਅੱਜ ਸਾਡੀ ਕੌਮ ਦਾ ਫਿਰ ਇੱਕ ਵਾਰੀ ਹੋਣ ਜਾ ਰਿਹਾ। ਪਹਿਲਾਂ ਤਾਂ ਅਨੰਦਪੁਰ ਸਾਹਿਬ ਦੇ ਮਤੇ ਤੋਂ ਭੱਜੇ ਇਹ ਲੋਕ, ਤੇ ਨਿੱਕਿਆਂ ਮੋਟਿਆਂ ਮੁੱਦਿਆਂ ਦੀਆਂ ਗੱਲਾਂ ਉਹ ਵੀ ਡਰਦੇ ਡਰਦੇ ਕਰਦੇ। ਪੰਜਾਬੀ ਬੋਰਡ ਦੇ ਇਲਾਕੇ, ਸਾਡਾ ਪਾਣੀ, ਚੰਡੀਗੜ੍ਹ ਦਾ ਮਸਲਾ, ਸਾਡਾ ਭਾਖੜਾ ਡੈਮ ਦਾ ਮਸਲਾ, ਸਾਡੇ ਕਈ ਮਸਲੇ ਆ ਜਿਹੜੇ ਸਾਡੇ ਸਿੱਖਾਂ ਨਾਲ ਵੀ ਰਿਲੇਟਡ ਹੈ ਤੇ ਪੰਜਾਬ ਨਾਲ ਵੀ ਰਿਲੇਟਡ ਹੈ। ਦੂਸਰੇ ਸਾਡੇ ਹੈਗੇ ਆ ਜਿਹੜਾ ਹਜੇ ਤੱਕ ਬੇਇਨਸਾਫੀ, ਬੰਦੀ ਸਿੰਘਾਂ ਦੀ ਰਿਹਾਈ, ਜਿਹੜੇ ਝੂਠੇ ਪੁਲਿਸ ਮੁਕਾਬਲੇ ਪਤਾ ਨਹੀਂ ਕਿੰਨੇ ਕੌਂਕੇ ਹਜੇ ਕਿੰਨੀਆਂ ਫਾਈਲਾਂ 'ਚ ਦੱਬੇ ਪਏ ਆ। ਕੋਈ ਬੋਲਣ ਨੂੰ ਤਿਆਰ ਨਹੀਂ। ਮੈਂ ਮੈਂ ਯਾਰ ਬੇਬਾਕ ਬੋਲੂੰਗਾ, ਮੈਨੂੰ ਕੋਈ ਇਹ ਜਾ ਜਾਣਾ ਦੁਨੀਆ ਤੋਂ ਇੱਕ ਦਿਨ ਚਲੇ ਜਾਣਾ। ਜਿੰਨਾ ਚਿਰ ਪੁਲਿਸ 'ਚ ਡਿਊਟੀ ਕੀਤੀ ਚੰਗੀ ਕੀਤੀ, ਇੱਕ ਅੱਧੀ ਗਲਤੀ ਕੋਈ ਹੋਈ ਕਦੇ ਨਹੀਂ ਮੁੱਕਰੇ ਇਸ ਚੀਜ਼ ਤੋਂ, ਸਵੀਕਾਰ ਕਰਦੇ ਆ ਭਾਈ ਜੋ ਹੋਇਆ ਉਹ ਆਪਦੇ ਸਰੀਰ ਤੇ ਝੱਲਿਆ, ਆਪਦਾ ਘਰ ਫੂਕ ਕੇ ਤਮਾਸ਼ਾ ਦੇਖਿਆ। ਅੱਜ ਜਿਹੜੇ ਨਵੇਂ ਪਾਰਟੀ ਬਣਾਉਣ ਵਾਲੇ ਆ, ਹੁਣ ਇਹਨਾਂ ਤੋਂ ਕੀ ਉਮੀਦ ਰੱਖੀਏ ਅਸੀਂ? ਠੀਕ ਹੈ, ਪਰਿਵਾਰ ਦੀ ਕੁਰਬਾਨੀ ਹੈ, ਸਿਰ ਝੁਕਦਾ ਸਰਬਜੀਤ ਦੇ ਪਿਤਾ ਜੀ ਦੇ ਅੱਗੇ, ਤੇ ਕੁਰਬਾਨੀ ਜਿੰਨੀ ਕਿਸੇ ਤੋਂ ਹੋਈ ਹੈ ਸਭ ਸਭ ਹੀ ਕਰਦਾ ਜਿਹੜਾ ਕੌਮ ਨੂੰ ਪਿਆਰ ਕਰਦਾ। ਮੇਰੀ ਕਿਹੜਾ ਕੋਈ, ਫਿਰ ਮੈਂ ਜੇ ਹਿਸਾਬ ਨਾਲ ਕਹਾਂ ਤਾਂ ਜਿੰਨੀ ਕੁ ਮੈਥੋਂ ਵੀ ਕਰ ਸਕਿਆ ਤੇ ਕਰੀ ਜਾਂਦਾ। ਪਰ ਮੈਂ ਇਹੀ ਗੱਲ ਜਿੱਥੇ ਵੀ ਗੱਲ ਕੀਤੀ ਆ ਭਾਈ ਇਕੱਠੇ ਹੋ, ਇਕੱਠੇ ਹੋ ਜਾਓਗੇ ਤੁਹਾਡਾ ਪੰਜਾਬ ਦਾ ਵੀ ਕੁਝ ਬਣ ਜੂ, ਕੌਮ ਦਾ ਵੀ ਕੁਝ ਬਣ ਜੂ। ਆ ਜਿਹੜੀਆਂ ਹੁਣ ਬੱਤੀ ਤੇਤੀ ਕਿਸਾਨ ਯੂਨੀਅਨ ਹੈ ਆ, ਉਹਦੇ ਨਤੀਜੇ ਆ ਜਿਹੜੇ ਅੱਜ ਅਸੀਂ ਫੇਰ ਭੁਗਤ ਰਹੇ ਆ ਤੇ ਲੋਕ ਦੁਖੀ ਹੋਏ ਪਏ ਆ। ਉਹਦੇ ਚੋਂ ਨਿਕਲਦਾ ਇਹੀ ਹੁੰਦਾ ਜਦੋਂ ਇਹ ਧਰਨੇ ਲੰਬੇ ਹੋ ਜਾਣ, ਲੋਕਾਂ ਦਾ ਜੋਸ਼ ਟੁੱਟ ਜਾਂਦਾ, ਜੋਸ਼ ਮੱਠਾ ਪੈ ਜਾਂਦਾ। ਦੂਜੀ ਗੱਲ ਇਹ ਹੁੰਦੀ ਆ ਵੀ ਪਹਿਲਾਂ ਅਸੀਂ ਸਾਡੇ ਨਾਲ ਜਿਹੜੀਆਂ ਜ਼ਿਆਦਤੀਆਂ ਕੌਮ ਨਾਲ ਹੋਈਆਂ, ਉਹ ਸਾਡੀ ਐਮ ਐਸ ਪੀ ਤਾਂ ਕੱਖ ਵੀ ਨਹੀਂ ਇਹਨਾਂ ਚੀਜ਼ਾਂ ਦੇ ਅੱਗੇ। ਅਸੀਂ ਗੱਲਾਂ ਗੱਲ ਰਾਜ ਭਾਗ ਤੋਂ ਸ਼ੁਰੂ ਕੀਤੀ ਵੀ ਅਸੀਂ ਰਾਜ ਭਾਗ ਲੈਣਾ, ਅਸੀਂ ਵੱਖਰਾ ਦੇਸ਼ ਲੈਣਾ। ਸਾਡਾ ਸੀ ਰਾਜ ਭਾਗ, ਬੜਾ ਲੰਮਾ ਚੌੜਾ ਸਾਡਾ ਖਿੱਤਾ ਸੀ, ਅਸੀਂ ਕੌਡੀਆਂ ਦੇ ਭਾਗ ਵਾਲਿਆ, ਸਾਨੂੰ ਬੰਦੇ ਨਹੀਂ ਪਹਿਚਾਨਣੇ ਆਏ। ਅੱਜ ਉਹ ਹੀ ਗਲਤੀ ਅਸੀਂ ਅੱਜ ਕਰ ਰਹੇ ਹਾਂ। ਅਸੀਂ ਕਿਉਂ ਨਾ ਮੰਗ ਕਰੀਏ, ਕਿਉਂ ਨਾ ਸਾਡਾ ਰਾਜ ਹੋਵੇ, ਚਾਹੇ ਕੋਈ ਕਿਤੇ ਵੀ ਬੈਠਾ, ਹਰ ਇੱਕ ਦੀ ਇੱਛਾ ਹੁੰਦੀ ਆ। ਬੜੀਆਂ ਚੀਜ਼ਾਂ ਉਹਦੇ ਰਾਜ ਭਾਗ ਦੇ ਵਿੱਚ ਆਨੰਦ ਬਾਣੀ ਦਾ, ਬੜੀਆਂ ਚੀਜ਼ਾਂ ਉਹ ਆ ਜਿਹੜੀਆਂ ਕਿਸੇ ਦੇ ਹੱਥਾਂ ਵੱਲ ਦੇਖਣਾ ਪੈਂਦਾ। ਮੇਰਾ ਕੋਈ ਕਿਸਾਨ ਯੂਨੀਅਨ ਵਾਲਾ ਕਿਸੇ ਨਾਲ ਵਿਰੋਧ ਨਹੀਂ ਹੈਗਾ, ਮੈਂ ਕਦੇ ਨਹੀਂ ਕਹਿੰਦਾ। ਮੈਂ ਕਹਿੰਦਾ ਵੀ ਤੁਸੀਂ ਪੰਜਾਬ ਦਾ ਜਿਹੜਾ ਸਿੱਖ ਹੈ, ਪਹਿਲਾਂ ਸਿੱਖ ਹੈ ਫਿਰ ਉਹ ਕਿਸਾਨ ਹੈ। ਤੁਸੀਂ ਕਹਿੰਦੇ ਕਿਸਾਨਾਂ ਨਾਲ ਧੱਕਾ ਹੋਇਆ, ਤੁਸੀਂ ਇਹ ਕਿਉਂ ਨਹੀਂ ਕਹਿੰਦੇ ਵੀ ਸਿੱਖਾਂ ਨਾਲ ਧੱਕਾ ਹੋਇਆ? ਤੁਸੀਂ ਵੀ ਅਕਾਲ ਤਖਤ ਸਾਹਿਬ ਤੇ ਰਹਿਨੁਮਾਈ ਦੇ ਵਿੱਚ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਤੁਰ ਪਓ, ਹੱਥ ਨੂੰ ਤੁਹਾਡੇ ਸਭ ਕੁਝ ਪੈਰਾਂ 'ਚ ਪਿਆ ਹੋਊਗਾ। ਇਸ ਤਰ੍ਹਾਂ ਤੁਰੇ ਫਿਰੋਗੇ ਕੱਖ ਨਹੀਂ ਬਣਨਾ। ਆ ਤੁਹਾਡੇ ਜਿਹੜੇ ਦੋ ਮਹਾਂ ਪੰਚਾਇਤਾਂ ਕੀਤੀਆਂ, ਮੈਂ ਕਹਿੰਦਾ ਸ਼ਰਮ ਆਉਂਦੀ ਹੈ ਯਾਰ ਸਾਨੂੰ, ਅਸੀਂ ਕਿੱਥੇ ਖੜੇ ਹਾਂ ਸੀ। ਤੇ ਮੈਂ ਪੰਜਾਬ ਦੀ ਨੌਜਵਾਨੀ ਨੂੰ ਅਪੀਲ ਕਰਦਾ, ਸਿਆਣੀ ਨੌਜਵਾਨੀ, ਸਮਝਦਾਰ ਨੌਜਵਾਨੀ ਉਹ ਹੁੰਦੀ ਹੈ। ਇਹ ਜੀ ਫਿਰ ਬੁੱਢੀ ਠੇਰੀ ਲੀਡਰਸ਼ਿਪ ਨੂੰ ਮੰਜਿਆਂ ਦੀਆਂ ਪੈਂਦਾਂ ਤੋਂ ਉਠਾ ਦਿਓ। ਜਵਾਨੀ 'ਚ ਜੋਸ਼ ਹੁੰਦਾ, ਜਵਾਨੀ 'ਚ ਜਜ਼ਬਾ ਹੁੰਦਾ, ਤੇ ਜਿਹੜੇ ਇਹ ਅੱਸੀ ਅੱਸੀ ਪਚਾਸੀ ਪਚਾਸੀ ਸਾਲ ਦੇ ਹੁਣ ਤੁਹਾਡੇ ਅੱਗੇ ਲੱਗੇ ਫਿਰਦੇ, ਇਹਨਾਂ ਦੀ ਸੋਚ ਖੜੇ ਪਾਣੀ ਵਰਗੀ ਮੁਸ਼ਕੀ ਸੋਚ ਹੋ ਜਾਂਦੀ ਹੈ। ਅਸੀਂ ਇਹ ਨਹੀਂ ਕਹਿੰਦੇ ਸਾਡੇ ਬਜ਼ੁਰਗ ਨੇ, ਸਤਿਕਾਰਯੋਗ ਨੇ, ਪਰ ਉਹਨਾਂ ਨੂੰ ਵੀ ਹੁਣ ਬਜ਼ੁਰਗੀ, ਜਦੋਂ ਬਜ਼ੁਰਗ ਘਰੇ ਸਿਆਣਾ ਬਜ਼ੁਰਗ ਬੂਹੇ 'ਚ ਮੰਜਾ ਡਾਹ ਕੇ ਬਹਿੰਦਾ ਹੁੰਦਾ ਤੇ ਰਾਏ ਦਿੰਦਾ ਹੁੰਦਾ ਸਿਆਣੀ ਸਿਆਣਪ ਦੀ, ਤੁਹਾਨੂੰ ਰਾਏ ਦੇਣੀ ਚਾਹੀਦੀ ਹੈ ਇਸ ਵੇਲੇ, ਕਮਾਨ ਜਵਾਨੀ ਦੇ ਹੱਥ 'ਚ ਦੇ ਦਿਓ।
ਕੀ ਅੱਜ ਅਸੀਂ ਫਿਰ ਉਸ ਪਾਰਟੀਆਂ ਹੁਣ ਕਿੰਨੀਆਂ, ਮੈਂ ਹੁਣ ਮੈਂ ਤੁਹਾਨੂੰ ਗਿਣਾਉਣ ਲੱਗਿਆ, ਜਿਸ ਤਰ੍ਹਾਂ ਉੱਨੀ ਸੌ ਚੁਰਾਸੀ ਦੇ ਵਿੱਚ ਸੰਤਾਂ ਦੇ ਪਰਿਵਾਰ ਦੇ ਉੱਤੇ ਇੱਕ ਭਰੋਸਾ ਰੱਖ ਕੇ ਬਾਬਾ ਜੋਗਿੰਦਰ ਸਿੰਘ ਜੀ ਵਾਲਾ ਅਕਾਲੀ ਦਲ ਬਣਾਇਆ, ਕੀ ਹਸ਼ਰ ਹੋਇਆ ਉਹਦਾ? ਉਹ ਅਕਾਲੀ ਦਲ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਤਬਦੀਲ ਹੋਇਆ। ਅੱਜ ਤੱਕ ਅਸੀਂ ਸਟੈਂਡ ਹੀ ਨਹੀਂ, ਕਿਉਂਕਿ ਕਾਰਨ ਕੀ ਹੈ? ਉਸ ਵੇਲੇ ਦੇ ਹਾਲਾਤ ਤੇ ਅੱਜ ਦੇ ਹਾਲਾਤ ਬੜੇ ਫਰਕ। ਉਸ ਵੇਲੇ ਗਿਆਰਾਂ ਬਾਰਾਂ ਐਮਪੀ ਆਪਾਂ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਜਿਤਾ ਕੇ ਬਾਅਦ ਚ ਇੱਕ ਇੱਕ ਵੀ ਜਿੱਤਣਾ ਔਖਾ ਹੋਇਆ ਰਿਹਾ। ਕਾਰਨ ਕੀ ਸੀ? ਅੱਜ ਜੇ ਦੋ ਐਮਪੀ ਜਿੱਤ ਗਏ ਆ, ਤੁਸੀਂ ਇਹਨੂੰ ਜਿੱਤ ਨਾ ਮੰਨ ਲਓ। ਅੱਸੀ ਲੱਖ ਵੋਟ ਪ੍ਰਵਾਸੀਆਂ ਦੀ ਪੰਜਾਬ ਦੇ ਵਿੱਚ ਬਣ ਚੁੱਕੀ ਹੈ ਇੰਨੇ ਕੁ ਖਿੱਤੇ 'ਚ, ਤੇ ਚਾਰ ਜ਼ਿਲ੍ਹੇ ਇਹੋ ਜਿਹੇ ਆ ਜਿੱਥੇ ਸਿੱਖ ਘੱਟ ਗਿਣਤੀ 'ਚ ਹੋ ਗਏ ਆ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਤੇ ਅੰਮ੍ਰਿਤਸਰ ਵੀ। ਇਸ ਵੇਲੇ ਕਦੇ ਮੈਨੂੰ ਲੱਗਦਾ ਵੀ ਸਿੱਖ ਐਮਪੀ ਕਦੇ ਨਹੀਂ ਜਿੱਤਦਾ, ਜੇ ਸਿੱਖੀ ਸਿਧਾਂਤ ਤੇ ਖੜੇ ਕਦੇ ਨਹੀਂ ਜਿੱਤ ਸਕਦਾ। ਤੇ ਚੰਡੀਗੜ੍ਹ 'ਚ ਦੋ ਦੁਰਦਸ਼ਾ ਸਾਡੀ ਹੈਗੀ, ਉਹ ਸਾਨੂੰ ਦਿਸੀ ਜਾਂਦੀ। ਹੁਣ ਅਕਾਲੀ ਦਲ ਬਾਦਲ ਦੇ ਵਿੱਚੋਂ ਇੱਕ ਬਾਗੀ ਅਕਾਲੀ ਦਲ ਹੋ ਗਿਆ, ਇੱਕ ਸੁਧਾਰ ਲਹਿਰ ਚੱਲ ਪਈ, ਅਕਾਲੀ ਦਲ ਉੱਨੀ ਸੌ ਵੀਹ, ਅਕਾਲੀ ਦਲ ਅੰਮ੍ਰਿਤਸਰ, ਅਕਾਲੀ ਦਲ ਫਤਿਹ, ਬਲਦੇਵ ਸਿੰਘ ਵਡਾਲਾ ਆਪਣੇ, ਸਰਦਾਰ ਰਣਜੀਤ ਸਿੰਘ ਜਥੇਦਾਰ ਸਾਹਿਬ ਆਪਣੇ। ਹੁਣ ਜਥੇਦਾਰ ਰਣਜੀਤ ਸਿੰਘ ਦੀ ਕਿਹੜੀ ਕੁਰਬਾਨੀ ਘੱਟ ਹੈ? ਅਸੀਂ ਉਹਨਾਂ ਨੂੰ ਕਿਉਂ ਨਹੀਂ, ਕੀ ਕਸੂਰ ਸੀ ਉਹਨਾਂ ਨੂੰ ਜਦੋਂ ਜਥੇਦਾਰੀ ਤੋਂ ਲਾਹਿਆ? ਸਿਰਫ ਇਹੀ ਕਸੂਰ ਸੀ ਨਾ ਵੀ ਉਹਨਾਂ ਨੇ ਕਿਹਾ ਸੀ ਵੀ ਜਿਹੜਾ ਤਿੰਨ ਸੌ ਸਾਲਾਂ ਇਕੱਠੇ ਹੋ ਕੇ ਮਨਾ ਲਓ, ਉਦੋਂ ਬਾਅਦ ਦੇ ਵਿੱਚ ਆਪਦਾ ਜਿਹੜਾ ਫੈਸਲਾ ਹੋਇਆ ਉੱਥੇ ਬਹਿ ਕੇ ਕਰ ਲਿਓ। ਆਹੀ ਗੱਲ ਕਹਿਣ ਦਾ ਖਮਿਆਜਾ ਭੁਗਤਿਆ ਨਾ ਉਹਨਾਂ ਨੇ। ਤੇ ਮੇਰਾ ਨਹੀਂ ਖਿਆਲ ਵੀ ਕੋਈ ਕੁਰਬਾਨੀ ਦੇ ਉਹਨਾਂ ਦੇ ਕੋਈ ਨੇੜੇ ਤੇੜੇ ਵੀ ਬੰਦਾ ਢੁਕਦਾ ਹੋਵੇ ਜਿੱਡੀ ਉਹਨਾਂ ਦੀ ਕੁਰਬਾਨੀ। ਤੇ ਅੱਜ ਜਿਹੜੇ ਜਿਹੜੇ ਅੱਜ ਇਹ ਗੱਲ ਪਰਿਵਾਰਵਾਦ, ਇੱਕ ਪਾਸੇ ਅਸੀਂ ਕਹਿੰਦੇ ਅਸੀਂ ਪਰਿਵਾਰਵਾਦ ਦੇ ਪੀੜੇ ਹੋਏ, ਅੱਜ ਇਹ ਪਰਿਵਾਰਵਾਦ ਨਹੀਂ ਗਾ। ਅਸੀਂ ਇਹਨਾਂ ਤੋਂ ਕੀ ਉਮੀਦ ਰੱਖਾਂਗੇ ਜਿਹੜੇ ਝੂਠ ਬੋਲ ਰਹੇ ਆ? ਮੈਂ ਯਾਰ ਨਸ਼ਾ ਕਰਦਾ ਰਿਹਾ, ਮੈਂ ਕਦੇ ਨਹੀਂ ਮੁੱਕਰਦਾ ਯਾਰ, ਕੀਤਾ ਰੱਜ ਕੇ ਕੀਤਾ, ਸਰਦਾਰਾਂ ਵਾਂਗੂ ਕੀਤਾ। ਅੱਜ ਇਹਦੇ ਦੇ ਬੇਟੇ ਦੀ ਇੱਕ ਆਡੀਓ ਵਾਇਰਲ ਹੋਈ ਆ, ਸੁਣੋ। ਤੇ ਮੈਂ ਇਹ ਆਡੀਓ ਵਾਇਰਲ ਨਹੀਂ, ਇਹਦੇ ਅੱਗੇ ਵੀਡੀਓ ਵੀ ਆਉਣੀ ਹੈ। ਮੈਂ ਖੁਦ ਵੇਖੀਆਂ ਵੀਡੀਓ ਉਹ, ਇਹਦੇ ਇਹਦਾ ਜੂੜਾ ਖੁੱਲਿਆ ਹੋਇਆ ਹੈ, ਹਰੇ ਰੰਗ ਦੀ ਪਿਆਲੀ ਪਈ ਹੈ ਜਿੱਥੋਂ ਇਹ ਪਾਣੀ ਲਾ ਕੇ ਪੰਨੀ ਬਣਾ ਰਿਹਾ ਆ। ਸੁਣ ਲਓ।
ਸਹੀ ਜਦੋਂ ਇਹ ਫੜ ਪਏ ਸੀ ਸਮਾਨ ਲਵਾਇਆ ਸੀ ਉੱਥੇ।
ਆਹੋ।
ਲਵਾਇਆ ਸੀ।
ਹਾਂ।
ਉਹ ਬੰਦੇ ਨਾਲ ਟਾਈ ਅਪ ਕਰਨਾ ਸ਼ੁਰੂ ਕਰ ਦਿੱਤਾ ਹੁਣ ਉਹਨਾਂ ਦਾ ਵੀਡੀਓ ਬਣਾਈ।
ਹਾਂ। ਆਹ ਮੈਨੂੰ ਪਤਾ ਬਣਾਈ ਵੀਡੀਓ।
ਪਤਾ ਮੈਂ ਇੱਥੇ ਆਉਣਾ ਨਹੀਂ ਸੀ।
ਹਾਂ।
ਮੈਂ ਮੈਂ ਜਿਹਦੇ ਕੋਲ ਗਿਆ ਸੀਗਾ ਨਾ, ਉਹ ਬੰਦੇ ਨੇ ਦੱਸਿਆ ਮੈਨੂੰ।
ਇਹਨੇ ਉਹਨੇ ਵੀਡੀਓ ਬਣਾਈ, ਮੈਨੂੰ ਪਤਾ ਵਾ, ਉਹ ਸਭ ਪਤਾ, ਮੈਂ ਦੱਸਿਆ ਵਾ ਸਾਰਾ ਗੱਲ।
ਹਾਂ ਹਾਂ।
ਹੁਣ ਦੋਸਤੋ, ਅਸੀਂ ਪਹਿਲਾਂ ਵੀ ਉਦਣੇ ਕਹਿੰਦੇ ਸੀ ਝੂਠਾ ਪਰਚਾ ਦਿੱਤਾ, ਅਸੀਂ ਉਹ ਵੀਡੀਓ ਖੁਦ ਵੇਖੀਆਂ। ਮੈਂ ਮੈਂ ਤੁਹਾਨੂੰ ਪਿਆਲੀ ਦਾ ਰੰਗ ਦੱਸ ਦੇਣਾ, ਵਾਇਰਲ ਕਿਤੇ ਨਾ ਕਿਤੇ ਹੋ ਜਾਣੀ ਹੈ। ਹਰੇ ਰੰਗ ਦੀ ਪਿਆਲੀ ਪਈ ਚੀਨੀ ਦੀ, ਜਿੱਥੋਂ ਇਹ ਬੰਦਾ ਲਾਈਨ ਬਣਾ ਰਿਹਾ। ਇੱਕ ਇਹਦੀ ਗੱਡੀ 'ਚ ਬੈਠੇ ਦੀ ਪੀਂਦੇ ਦੀ ਵੀਡੀਓ ਆ, ਜਿਹੜੀ ਉਹਨਾਂ ਨੇ ਮੌਕੇ ਤੇ ਬਣਾਈ ਆ ਪੁਲਿਸ।
ਤੇ ਮੈਂ ਉਹ ਝੂਠ ਬੋਲ ਰਿਹਾ, ਤੁਸੀਂ ਫਿਰ ਅੰਮ੍ਰਿਤ ਛਕ ਕੇ ਝੂਠ ਬੋਲ ਰਹੇ ਹੋ, ਤੇ ਅੱਗੇ ਤੁਹਾਡੇ ਤੇ ਅਸੀਂ ਕੀ ਯਕੀਨ ਕਰੀਏ? ਤੂੰ ਅੱਜ ਵੀ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਇਹਦੇ ਸਿਰ ਤੇ ਹੱਥ ਰੱਖ ਕੇ ਕਹਿ ਦੇ ਵੀ ਮੇਰਾ ਮੁੰਡਾ ਨਸ਼ਾ ਨਹੀਂ ਕਰਦਾ, ਤੇ ਮੈਂ ਜਿੱਥੇ ਤੁਸੀਂ ਕਹੋਗੇ ਅਸੀਂ ਤੁਹਾਨੂੰ ਵੀਡੀਓ ਦਿਖਾ ਦਿਆਂਗੇ। ਕੀ ਜਵਾਬ ਹੋਊਗਾ ਤੁਹਾਡੇ ਕੋਲੇ, ਦੱਸੋ? ਕੀ ਸਰਬਜੀਤ ਸਿੰਘ, ਮੈਂ ਅੱਗੇ ਵੀ ਕਹਿੰਦਾ ਸਤਿਕਾਰ ਕਰਦੇ ਉਹਦੇ ਪਿਤਾ ਜੀ ਦੀ ਕੁਰਬਾਨੀ ਬਹੁਤ ਵੱਡੀ। ਉਹ ਮੈਨੇ ਸਾਡੀਆਂ ਸਾਡੀ ਕੌਮ ਦੇ ਵਿੱਚ ਪਰਿਵਾਰ ਮਾਇਨੇ ਨਹੀਂ ਰੱਖਦੇ। ਗੁਰੂਆਂ ਨੇ ਆਪਣੇ ਬੱਚਿਆਂ ਨੂੰ ਮਾਇਨੇ ਨਹੀਂ ਰੱਖਿਆ, ਸਿਧਾਂਤ ਕਿਰਦਾਰ ਮਾਇਨੇ ਰੱਖੇ ਆ। ਸਰਬਜੀਤ ਸਿੰਘ ਸੰਭਾਲਣ ਦੇ ਯੋਗ ਹੈ ਪੰਜਾਬ ਦੀ ਸਿਆਸਤ ਨੂੰ ਜਿਸ ਜਿਸ ਵੇਲੇ ਚਾਹੀ। ਉਹ ਤਾਂ ਅੱਜ ਹੀ ਮੁੱਕਰੀ ਜਾਂਦਾ ਕਈ ਗੱਲਾਂ ਤੋਂ, ਮੈਂ ਤਾਂ ਆਹ ਨਹੀਂ ਜੀ, ਮੈਂ ਤਾਂ ਉਹ ਨਹੀਂ ਜੀ। ਇਹਨਾਂ ਦੇ ਪਿੱਛੇ ਕੌਣ ਆ ਦੋਸਤੋ? ਜਤਿੰਦਰ ਸਿੰਘ ਭੰਗੂ ਨੇ ਸਾਰੀ ਕੰਪੇਨ ਕੀਤੀ ਅੰਮ੍ਰਿਤਪਾਲ ਦੀ। ਜਦੇ ਰੋਡੇ ਪਿੰਡ 'ਚ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਹੁੰਦੀ, ਉੱਥੇ ਵੀ ਜਤਿੰਦਰ ਸਿੰਘ ਭੰਗੂ ਉੱਥੇ ਖੜਾ। ਜਤਿੰਦਰ ਸਿੰਘ ਭੰਗੂ ਕੌਣ ਹੈ? ਮੰਡੀ ਬੋਰਡ ਦਾ ਅਫਸਰ ਹੈ ਪੰਜਾਬ ਸਰਕਾਰ ਦਾ। ਤੇ ਆਹ ਇਲੈਕਸ਼ਨ ਜਿੱਤਣ ਤੋਂ ਬਾਅਦ ਉਹਦੀ ਤਰੱਕੀ ਹੋਈ ਹੈ। ਇੱਕ ਸਰਕਾਰੀ ਮੁਲਾਜ਼ਮ, ਮੈਂ ਇੱਥੇ ਜਦੋਂ ਮਖੂ ਸੀ ਥਾਣੇ, ਤੇ ਮੈਂ ਮੇਰਾ ਪਿੰਡ ਪੈਂਦਾ ਖਡੂਰ ਸਾਹਿਬ 'ਚ, ਤੇ ਮੈਂ ਬੀਬੀ ਖਾਲੜਾ ਦੇ ਬਾਰੇ ਵੋਟਾਂ ਥੋੜ੍ਹੀਆਂ ਬਹੁਤੀਆਂ ਕਹਿਤੀਆਂ ਆਪਦੇ ਘਰਾਂ ਘਰ ਦੇ ਵਿੱਚ ਕਈਆਂ ਕਿਸੇ ਹੋਰ ਸੱਜਣਾ ਮਿੱਤਰਾਂ, ਤੇ ਕਿਸੇ ਨੇ ਉੱਥੇ ਮੇਰੀ ਰਿਕਾਰਡਿੰਗ ਕਰ ਲਈ ਤੇ ਮੇਰੀ ਬਦਲੀ ਹੋਈ ਉਸੇ ਵੇਲੇ। ਰੌਲਾ ਤਾਂ ਮੇਰਾ ਪਹਿਲਾਂ ਪਿਆ ਸੀ ਰਾਜੇ ਵੜਿੰਗ ਵਾਲਾ, ਪਰ ਬਹਾਨਾ ਹੀ ਭਾਲਦੇ ਸੀ ਅਫਸਰ। ਸੋ ਦੋਸਤੋ, ਇਸ ਕਰਕੇ ਹੁਣ ਵੀ ਅਸੀਂ ਕਹਿੰਦੇ ਹਾਂ ਤੁਸੀਂ ਬਣਾਓ ਆਪਦੀ ਪਾਰਟੀ ਬਣਾਓ, ਅਸੀਂ ਸਵਾਗਤ ਕਰਦੇ ਹਾਂ, ਪਰ ਜਿੰਨਾ ਚਿਰ ਅੰਮ੍ਰਿਤਪਾਲ ਨਹੀਂ ਆਉਂਦਾ ਤੁਸੀਂ ਪ੍ਰਧਾਨ ਬੀਬੀ ਖਾਲੜਾ ਨੂੰ ਲਾਓ। ਬੀਬੀ ਖਾਲੜਾ ਦੇ ਸਿਰ ਤੇ ਤੁਸੀਂ ਚੋਣ ਜਿੱਤੇ ਹੋ, ਉਹ ਮਿਹਣਾ ਲਾਇਆ ਕੌਮ ਨੇ। ਬੜਾ ਕੁਛ ਜੇ ਇਹਦੇ ਪਿੱਛੇ ਪਿਆ। ਮੈਂ ਕਹਿੰਦਾ ਤੁਸੀਂ ਪੰਜਾਬ ਦੀ ਨੌਜਵਾਨੀ ਨੂੰ ਤੇ ਪੰਜਾਬ ਦੀ ਸਿੱਖ ਕੌਮ ਨੂੰ ਗੁੰਮਰਾਹ ਨਾ ਕਰੋ। ਇਹ ਕੌਮ ਇਹੋ ਜਿਹੀ ਆ, ਹਾਥੀ ਤੇ ਬਿਠਾਉਣ ਲੱਗੀ ਵੀ ਮਿੰਟ ਲਾਉਂਦੀ ਹੈ, ਤੇ ਖੋਤੇ ਤੇ ਬਹਾ ਕੇ ਜੁੱਤੀਆਂ ਦੇ ਹਾਰ ਪਾ ਕੇ ਵੀ ਤੋਰਨ ਲੱਗੀ ਮਿੰਟ ਲਾਉਂਦੀ, ਕਿਉਂਕਿ ਫੰਡ ਆਉਂਦੇ, ਪੈਸਾ ਆਉਂਦਾ, ਚੰਗਾ ਹਰੇਕ ਨੂੰ ਲੱਗਦਾ, ਪਰ ਇਹਦੀ ਦੁਰਵਰਤੋਂ ਕਰੋਗੇ ਉਹ ਕਿਸੇ ਖਾ ਕਿਸੇ ਖਾਤੇ 'ਚ ਨਹੀਂ ਆਉਣਾ। ਤੇ ਹਮੇਸ਼ਾ ਸੱਚ ਬੋਲੋ, ਜੇ ਇਸ ਰਾਹ ਤੇ ਤੁਰਨਾ ਨਾ ਫਿਰ ਝੂਠ ਨਾ ਬੋਲੋ। ਜੇ ਤੁਹਾਡੇ ਬੱਚੇ ਨੇ ਕੋਈ ਗਲਤੀ ਕੀਤੀ, ਉਹਨੂੰ ਸਵੀਕਾਰ ਕਰੋ ਵੀ ਸਾਡਾ ਭਾਈ ਬੱਚਾ ਗਲਤ ਹੈ, ਅਸੀਂ ਇਹਦਾ ਇਲਾਜ ਕਰਵਾ ਲਾਂਗੇ। ਗੱਲ ਇੰਨੀ ਹੋਈ ਹੈ। ਉੱਥੇ ਵੀ ਅਦਾਲਤ 'ਚ ਕਹਿ ਦਿੰਦੇ, ਘਰੇ ਲਿਆਉਂਦੇ ਉਸੇ ਵੇਲੇ, ਜੇਲ੍ਹ ਜੁੱਲੇ 'ਚ ਭੇਜਣ ਦੀ ਲੋੜ ਹੀ ਨਹੀਂ ਸੀ। ਪਰ ਜਿੰਨਾ ਚਿਰ ਤੁਸੀਂ ਜੇ ਝੂਠਾ ਪਰਚਾ ਸੀ ਤਾਂ ਫਿਰ ਤੁਸੀਂ ਚੁੱਪ ਕਿਉਂ? ਸਵਾਲ ਹੈ ਨਾ ਇਹ ਚੀਜ਼ ਦਾ। ਤੇ ਬਾਕੀ ਸਰਬਜੀਤ ਸਿੰਘ ਨੂੰ ਮੇਰੀ ਬੇਨਤੀ ਆ, ਤੁਸੀਂ ਪਾਰਟੀ ਬਣਾ ਲਓ ਜੀ, ਮੁਬਾਰਕ ਤੁਹਾਨੂੰ, ਪਰ ਤੁਹਾਡੇ ਸਿਧਾਂਤ ਕੀ ਹੈ ਪਹਿਲਾਂ ਉਹ ਤਾਂ ਦੱਸੋ ਨਾ।
ਕਿ ਤੁਸੀਂ ਅਨੰਦਪੁਰ ਸਾਹਿਬ ਦੇ ਮਤੇ ਨੂੰ ਅੱਗੇ ਲੈ ਕੇ ਚੱਲਣਾ, ਸਾਡੇ ਤਾਂ ਕਰੇਦਿਆ ਹੋਇਆ ਪੰਜਾਬ ਤਾਂ, ਕਿਹੜੇ ਜ਼ਖਮ ਤੇ ਤੁਸੀਂ ਮਲ੍ਹਮ ਲਾਉਣੀ ਸ਼ੁਰੂ ਕਰੋਗੇ, ਪਹਿਲਾਂ ਉਹ ਵੀ ਲੋਕਾਂ ਨੂੰ ਦੱਸੋ। ਪਾਰਟੀ ਖੜੀ ਤਾਂ ਕਰਾ ਦੇਣਗੇ ਸਿਆਸਤਦਾਨ, ਬਥੇਰਾ ਕੁਝ ਚੱਲੀ ਜਾਂਦਾ ਇੱਥੇ। ਤੁਹਾਡੇ ਪਿੱਛੇ ਕੌਣ ਹੈ, ਤੁਹਾਨੂੰ ਕੌਣ ਲਿਆ ਕੇ ਕਿਹਨੇ ਤੁਹਾਨੂੰ ਖੜਾ ਕੀਤਾ? ਝੂਠ ਮਾਰਨ ਵਾਲੀ ਤੁਸੀਂ ਕਸਰ ਕੋਈ ਨਹੀਂ ਛੱਡੀ। ਵਾਈਫ ਤੁਹਾਡੀ ਐਸਜੀਪੀਸੀ ਦੇ ਵਿੱਚ ਚੰਗੀ ਨੌਕਰੀ ਤੇ ਨੌਕਰੀ ਕਰਦੀ, ਚੰਗੀ ਤਨਖਾਹ ਤੇ, ਸ਼ੋਅਰੂਮਾਂ ਦਾ ਕਿਰਾਇਆ ਤੁਹਾਨੂੰ ਲੱਖ ਰੁਪਈਏ ਦੇ ਨੇੜੇ ਤੇੜੇ ਆਉਂਦਾ, ਦੋ ਤੁਹਾਡੇ ਕੋਲੇ ਕੋਠੀਆਂ। ਤੁਸੀਂ ਝੂਠ ਬੋਲੀ ਗਏ ਵੀ ਅਸੀਂ ਤਾਂ ਜੀ ਛਾਪਾਂ ਗਹਿਣੇ ਰੱਖ ਕੇ ਆਏ ਜੀ, ਉਹ ਰੱਖ ਕੇ ਆਏ। ਛੱਡੋ ਯਾਰ, ਇਹ ਇਹ ਸਿੰਪਤੀਆਂ ਥੋੜਾ ਚਿਰ ਚੱਲਦੀਆਂ ਹੁੰਦੀਆਂ, ਸਭ ਕੁਝ ਅੱਗੇ ਸਾਹਮਣੇ ਆ ਜਾਂਦਾ। ਕਿਉਂਕਿ ਇਦੋਂ ਪਹਿਲਾਂ ਬੀਜੇਪੀ ਨਾਲ ਜਿਹੜੀਆਂ ਪਾਰਟੀਆਂ ਨੇ ਅਲਾਇੰਸ ਕੀਤਾ, ਮਹਾਰਾਸ਼ਟਰ ਦੇ ਵਿੱਚ ਤੁਸੀਂ ਦੇਖ ਲਓ, ਉੱਥੇ ਸ਼ਿਵ ਸੈਨਾ ਪਹਿਲਾਂ ਜਿਹੜੀ ਬਾਲ ਠਾਕਰੇ ਦੀ ਸੀ, ਬੜੀ ਸਟਰੋਂਗ ਪਾਰਟੀ ਸੀ, ਉਹਦੇ ਵਿੱਚੋਂ ਇੱਕ ਉਹਦਾ ਭਤੀਜਾ ਰਾਜ ਠਾਕਰੇ, ਦਫਾੜ ਹੋ ਗਈ ਪਾਰਟੀ, ਤੇ ਅੱਜ ਉਹ ਤਿੰਨਾਂ ਥਾਵਾਂ ਤੇ ਇਹਨਾਂ ਨੇ ਵੰਡ ਦਿੱਤੀ ਆ। ਅੱਜ ਜਿਹੜੀ ਮੂਲ ਸ਼ਿਵ ਸੈਨਾ ਸੀ ਤਕਰੀਬਨ ਖਤਮ ਕਰਤੀ, ਨਵੀਂ ਜਿਹੜੀ ਸ਼ਿੰਦੇ ਵਾਲੀ ਸ਼ਿਵ ਸੈਨਾ ਬੀਜੇਪੀ ਨੇ ਆਪਦੀ ਹਮਾਇਤ ਤੇ ਖੜੀ। ਇਸੇ ਤਰ੍ਹਾਂ ਬਿਹਾਰ ਦੇ ਵਿੱਚ ਨਤੀਸ਼ ਕੁਮਾਰ ਦਾ ਡਰ ਸੀ, ਸਰਕਾਰ ਉਹਦੇ ਨਾਲ ਅਲਾਇੰਸ ਕਰਕੇ ਬਣਾਈ ਹੈ, ਤੇ ਅੱਜ ਉਹਦੀ ਪਾਰਟੀ ਦਾ ਵੀ ਉੱਥੇ ਤਕਰੀਬਨ ਭੋਗ ਪਾ ਦਿੱਤਾ, ਉਹਦੀ ਉਹਦੀ ਪਾਰਟੀ ਵੀ ਦਫਾੜ ਹੋ ਚੁੱਕੀ ਹੈ। ਤੀਜਾ ਤੁਸੀਂ ਆ ਜਾਓ ਪੰਜਾਬ ਦਾ। ਪੰਜਾਬ ਦਾ ਅੱਜ ਅਕਾਲੀ ਦਲ ਜਿਹੜਾ ਆਖਰੀ ਸਾਹਾਂ ਤੇ ਸਫ਼ਰ ਕਰ ਰਿਹਾ, ਤੇ ਅਕਾਲੀ ਦਲ ਦਾ ਭੋਗ ਪਾ ਕੇ ਇੱਕ ਨਵੀਂ ਪਾਰਟੀ ਹੋਰ ਖੜੀ ਹੋ ਜੂਗੀ, ਤੇ ਇਹਦੇ ਚੋਂ ਨਿਕਲਣਾ ਕੀ ਹੈ, ਮੈਨੂੰ ਤਾਂ ਕੁਛ ਲੱਗਦਾ ਨਹੀਂ ਕੀ ਨਿਕਲੂਗਾ। ਇਸ ਵੇਲੇ ਇੱਕ ਕਰੋੜ ਵੋਟ ਆ ਜਿਹੜੀ ਤੁਹਾਡੇ ਸੈਪਰੇਟ ਵਿਰੋਧ 'ਚ ਖੜੀ ਆ। ਪਹਿਲਾਂ ਤੁਸੀਂ ਈਸਾਈਆਂ ਨੂੰ ਮਾੜਾ ਬੋਲਦੇ ਰਹੇ, ਬਾਅਦ 'ਚ ਜਾ ਕੇ ਉਹਨਾਂ ਦੇ ਪ੍ਰੋਗਰਾਮਾਂ 'ਚ ਸਿਰ ਝੁਕਾ ਝੁਕਾ ਵੋਟਾਂ ਮੰਗਦੇ ਰਹੇ। ਸਾਡਾ ਫਿਰ ਕਿਰਦਾਰ ਕਿੱਥੇ ਖੜਾ? ਤੁਸੀਂ ਸੰਵਿਧਾਨ ਨੂੰ ਕਿਹਾ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਲੋੜ ਪੈਣ ਤੇ ਵੇਖ ਲਾਂਗੇ। ਸੰਵਿਧਾਨ ਤਾਂ ਸਾਨੂੰ ਸਿੱਖ ਹੀ ਨਹੀਂ ਮੰਨਦਾ। ਅਗਲੀ ਵੀਡੀਓ 'ਚ ਮੈਂ ਤੁਹਾਨੂੰ ਧਾਰਾ ਪੱਚੀ ਵੀ ਪੜ੍ਹਾ ਦੂੰਗਾ, ਮੇਰੇ ਕੋਲ ਸੰਵਿਧਾਨ ਦੀ ਕਾਪੀ ਪਈ ਹੈ। ਤੇ ਫਿਰ ਤੁਸੀਂ ਜਦੋਂ ਸਹੁੰ ਚੁੱਕ ਰਹੇ, ਇਹਦਾ ਮਤਲਬ ਤੁਸੀਂ ਸਿੱਖ ਨਹੀਂ। ਫਿਰ ਤਾਂ ਤੁਸੀਂ ਤਾਂ ਕੰਪੈਰੀਜ਼ਨ ਕਰ ਲਿਆ ਵੀ ਅਸੀਂ ਜੋ ਸੰਵਿਧਾਨ ਕਹਿੰਦਾ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਦੋਂ ਕਿਰਪਾਨ ਨਹੀਂ ਅੰਦਰ ਲਿਜਾਣ ਦਿੱਤੀ, ਉਦੋਂ ਦੁਨੀਆ ਨੂੰ ਇਹੀ ਗੱਲ ਦੱਸੀ ਸੀ ਵੀ ਜੇ ਸੰਵਿਧਾਨ ਸਾਨੂੰ ਇੱਕ ਕਰਦਾ, ਹਿੰਦੁਸਤਾਨ ਦੇ ਸੰਵਿਧਾਨ 'ਚ ਸਾਨੂੰ ਕਿਰਪਾਨ ਚੱਕਣ ਦੀ ਆਗਿਆ, ਪਰ ਇਹ ਸਾਨੂੰ ਨਹੀਂ ਦੇ ਰਹੇ, ਸਾਡੇ ਨਾਲ ਧੱਕਾ ਹੋ ਰਿਹਾ। ਕਿਸੇ ਨੇ ਉਹ ਕਿੱਧਰ ਜੋੜ ਲਈ, ਕਿਸੇ ਨੇ ਕਿੱਧਰ ਜੋੜ ਲਈ। ਹੁਣ ਸੁਖਬੀਰ ਬਾਦਲ ਕਹਿੰਦਾ ਵੀ ਮੈਂ ਤਾਂ ਜੀ ਉੱਥੇ ਜਾ ਕੇ ਜਿਹੜਾ ਝੂਠ ਬੋਲਿਆ ਅਕਾਲ ਤਖਤ ਸਾਹਿਬ ਤੇ। ਅਗਲੀ ਵੀਡੀਓ 'ਚ ਮੈਂ ਤੈਨੂੰ ਬਾਦਲ ਸਾਹਿਬ, ਤੁਸੀਂ ਗ੍ਰਹਿ ਵਿਭਾਗ ਦੇ ਮੁਖੀ ਸੀ, zone to zone force D G P ਤੇ ਗ੍ਰਹਿ ਵਿਭਾਗ ਦੀ ਮਨਜ਼ੂਰੀ ਤੋਂ ਬਿਨਾਂ ਜਾ ਨਹੀਂ ਸਕਦੀ। ਕੀ ਕੀ ਤੁਸੀਂ ਗਲਤੀਆਂ ਕੀਤੀਆਂ, ਹੁਣ ਮੈਂ ਤੈਨੂੰ ਖੁੱਲ੍ਹ ਕੇ ਦੱਸੂਗਾ ਉਸ ਰਾਤ ਨੂੰ ਕੋਟਕਪੂਰੇ ਕੀ ਹੋਇਆ, ਕਿਹਦੇ ਕਿਹਦੇ ਹੁਕਮ ਤੇ ਕੀ ਚੱਲਿਆ, ਉਹ ਅਗਲੀ ਵੀਡੀਓ 'ਚ ਕਰਾਂਗੇ। ਵੀਡੀਓ ਲੰਬੀ ਹੋ ਜਾਂਦੀ, ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।